ਤੇ ਨਾ ਤਾਂ ਲਾਈਟ ਪੋਲਿਊਸ਼ਨ ਦਾ ਪਤਾ ਹੈ, ਨਾ ਨੋਇਸ ਪੋਲਿਊਸ਼ਨ ਦਾ ਪਤਾ ਹੈ, ਨਾ ਏਅਰ ਪੋਲਿਊਸ਼ਨ ਦਾ ਪਤਾ, ਨਾ ਵਾਟਰ ਪੋਲਿਊਸ਼ਨ ਦਾ ਪਤਾ ਆ। ਈਵਨ ਪਲਾਸਟਿਕ ਕਿੰਨਾ ਵਰਤਣਾ, ਕਿਵੇਂ ਵਰਤਣਾ, ਪਾਣੀ ਦੀਆਂ ਬੋਤਲਾਂ ਪਤਾ ਨਹੀਂ ਲੋਕ ਕਿੱਦਾਂ ਵਰਤੀ ਜਾਂਦੇ ਆ।
ਪੰਜਾਬ ਹਰਿਆਣਾ ਦੇ ਵਿੱਚ ਬਹੁਤ ਜ਼ਿਆਦਾ ਪਰਾਲੀ ਜਲਾਈ ਜਾਂਦੀ ਹੈ ਤੇ ਉਹਦੇ ਕਰਕੇ ਹੁੰਦਾ ਹੈ। ਫਿਰ ਆ ਜਾਂਦੀ ਹੈ ਦੀਵਾਲੀ, ਤਾਂ ਫਿਰ ਕਹਿਣ ਲੱਗ ਜਾਂਦੇ ਨੇ ਕਿ ਹਿੰਦੂਆਂ ਨੇ ਦੀਵਾਲੀ ਮਨਾ ਲਈ ਤਾਂ ਹੋ ਗਿਆ, ਧਰਮ ਦਾ ਉੱਥੇ ਮੁੱਦਾ ਆ ਜਾਂਦਾ ਹੈ।
ਫੈਕਟਰਸ ਤਾਂ ਬਹੁਤ ਜ਼ਿਆਦਾ ਨੇ, ਵਹੀਕੂਲਰ ਟ੍ਰੈਫਿਕ ਤੋਂ ਲੈ ਕੇ ਬਾਕੀ ਚੀਜ਼ਾਂ ਨੂੰ ਅਸੀਂ ਬੰਦ ਕਿਵੇਂ ਕਰਦੇ ਆ, ਇੰਡਸਟਰੀ ਕਿਹੋ ਜਿਹੀ ਹੈ, ਪਰਾਲੀ ਨੂੰ ਅੱਗ ਲਾਉਣਾ, ਜਿਵੇਂ ਦੀਵਾਲੀ ਦੀ ਰਾਤ ਆ ਜਾਂਦੀ ਹੈ, ਗੁਰਪੁਰਬ ਦੀ ਰਾਤ ਆਊਗੀ, ਇਹੋ ਜਿਹੇ ਹੋਰ ਤਿਉਹਾਰ ਆ, ਇੰਡੀਆ ਨੇ ਕ੍ਰਿਕਟ ਮੈਚ ਜਿੱਤ ਲਿਆ, ਮੈਂ ਦੋ ਬੰਬ ਚਲਾਏ ਆ, ਉਹਨੇ ਤਿੰਨ ਚਲਾਏ ਆ, ਤਾਂ ਉਹਨੂੰ ਜਾ ਕੇ ਫੜੋ। ਤੁਸੀਂ ਨੋਟਾਂ ਨੂੰ ਅੱਗਾਂ ਲਾਉਂਦੇ ਹੋ ਆਪਦੇ, ਫਿਰ ਹਵਾ ਪੌਣ ਪਾਣੀ ਖਰਾਬ ਕਰਦੇ ਹੋ, ਜਾਨਵਰਾਂ ਦੀ ਜ਼ਿੰਦਗੀ ਖਰਾਬ ਕਰ ਦਿੰਦੇ ਹੋ, ਪੰਛੀਆਂ ਦੀ ਜ਼ਿੰਦਗੀ ਅਜ਼ਾਬ ਕਰ ਦਿੰਦੇ ਆ ਆਪਾਂ ਦਰਖਤਾਂ ਦੇ ਉੱਤੇ ਧਾਗੇ ਲੱਭ ਕੇ। ਇਹੋ ਜਿਹਾ ਜੋ ਗੰਦ ਮੰਦ ਹੈ, ਉਹ ਜੋ ਧਰਮ ਦੇ ਨਾਂ ਤੇ ਕਰਨ ਨੂੰ ਮਿਲ ਜਾਵੇ, ਉਹਦੇ ਵਿੱਚ ਤਾਂ ਹੋਰ ਸਵਾਦ ਹੈ। ਨਾ ਦਰਿਆ ਦਰਿਆਵਾਂ ਵਰਗੇ ਆ, ਮਤਲਬ ਕਿ ਜਿਸ ਦੇਸ਼ ਦੇ ਵਿੱਚ ਨਦੀਆਂ ਨੂੰ ਪਵਿੱਤਰ ਕਿਹਾ ਜਾਂਦਾ, ਉਹਦਾ ਕੋਈ ਪਾਣੀ ਪੀ ਕੇ ਦਿਖਾ ਦੇਵੇ। ਜਿੱਦਾਂ ਦੇ ਪੋਲਿਊਸ਼ਨ ਵਾਲੀ ਜਿਹੜੀ ਮੌਤ ਹੁੰਦੀ ਨਾ, ਉਹ ਜਲਦੀ ਨਹੀਂ ਆਉਂਦੀ, ਉਹ ਖਰਚਾ ਬਹੁਤ ਕਰਾਉਂਦੀ ਹੈ। ਤੁਹਾਡੀ ਵੀ ਇਹ ਨਹੀਂ ਹੈ ਵੀ ਮੌਤ ਆ ਜਾਵੇ ਤਾਂ ਚੰਗੀ ਗੱਲ ਹੈ, ਜਿਹੜਾ ਲਟਕ ਲਟਕ ਕੇ ਮਰਨਾ ਨਾ, ਉਹਦੀ ਟੈਨਸ਼ਨ ਕਰੋ। ਨੱਕ ਵਗ ਰਿਹਾ ਹੈ, ਸਾਹ ਨਹੀਂ ਆਉਂਦਾ, ਬੱਚੇ ਖਿਣਕਦੇ ਆ, ਛੁੱਟੀਆਂ ਕਰ ਰਹੇ ਆ ਸਕੂਲਾਂ ਤੋਂ, ਕਦੇ ਸਟੀਮਰ ਦਿੰਦੇ ਹੋ, ਕਦੇ ਵਾਟਰ ਪਿਊਰੀਫਾਇਰ ਲਾਉਂਦੇ ਹੋ, ਕਦੇ ਏਅਰ ਪਿਊਰੀਫਾਇਰ ਲਾਉਂਦੇ ਹੋ। ਮੈਂ ਕੁਰਾਨ ਦੀ ਸਟੱਡੀ ਕਰ ਰਿਹਾ ਸੀ, ਕਹਿੰਦੇ ਤੁਹਾਡੀ ਜ਼ਿੰਮੇਵਾਰੀ ਇਹ ਨਹੀਂ ਹੈ ਕਿ ਲੋਕਾਂ ਨੂੰ ਤੁਸੀਂ ਚੰਗੇ ਲੱਗੋ, ਤੁਹਾਡੀ ਜ਼ਿੰਮੇਵਾਰੀ ਇਹ ਹੈ ਕਿ ਤੁਸੀਂ ਲੋਕਾਂ ਨੂੰ ਚੰਗੀ ਗੱਲ ਦੱਸੋ, ਚਾਹੇ ਉਹ ਤੁਹਾਨੂੰ ਮਾਰ ਹੀ ਦੇਣ। ਤੁਸੀਂ ਸੱਚ ਬੋਲਣਾ ਆ, ਸਹੀ ਬੋਲਣਾ ਆ, ਤੁਸੀਂ ਲੋਕਾਂ ਦੀ ਪਸੰਦ ਦੇ ਮੁਤਾਬਕ ਨਹੀਂ ਬੋਲਣਾ ਕਿ ਮੈਂ ਇਹਨਾਂ ਦੇ ਵਿੱਚ ਹਰਮਨ ਪਿਆਰਾ ਹੋ ਜਾਂ। ਨੇਚਰ ਦੀ ਕਦੇ ਵੀ ਕੋਈ ਵੀ ਚੀਜ਼ ਯੂਜ਼ਲੈਸ ਨਹੀਂ। ਪਰਾਲੀ ਦੇ ਮਲਟੀਪਲ ਯੂਸੇਜ। ਕੋਲਡ ਡਰਿੰਕਸ ਦੀਆਂ ਕੰਪਨੀਆਂ ਨੇ, ਉਹ ਕੀ ਕਰ ਰਹੀਆਂ ਦੇਸ਼? ਸਿਰੇ ਦਾ ਪਾਣੀ ਦਾ ਨੁਕਸਾਨ ਹੈ, 1 ਲੀਟਰ ਪਿੱਛੇ ਕਿੰਨਾ ਪਾਣੀ ਵਰਤਿਆ ਜਾ ਰਿਹਾ ਹੈ, ਨਾਲੇ ਪਲਾਸਟਿਕ ਪੈਦਾ ਕਰ ਰਹੇ ਨੇ ਉਹ, ਉਹ ਚੱਕ ਕੇ ਬਾਹਰ ਮਾਰੋ ਤੁਸੀਂ।